ਜ਼ਿਲ੍ਹਾ ਰੋਪੜ ਦੇ ਸ਼ਹਿਰ ਨੰਗਲ ਦੀ ਇਕਾਈ ਦੇ ਵਿਸ਼ਵ ਹਿੰਦੂ ਪਰਿਸ਼ਦ ਦੇ ਪ੍ਰਧਾਨ ਵਿਕਾਸ ਬੱਗਾ ਦਾ ਕੁਝ ਦਿਨ ਪਹਿਲਾਂ ਕਤਲ ਕਰ ਦਿੱਤਾ ਗਿਆ ਸੀ। ਪੁਲਿਸ ਨੂੰ ਉਸ ਵਕਤ ਭਾਰੀ ਸਫਲਤਾ ਮਿਲੀ ਜਦੋਂ ਇਸ ਮਾਮਲੇ ਲੋੜੀਂਦੇ ਦੋਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਰੋਪੜ ਦੇ ਐਸਐਸਪੀ ਗੁਰਲੀਨ ਸਿੰਘ ਖੁਰਾਣਾ ਨੇ ਦੱਸਿਆ ਕਿ
ਤਰੀਕ ਦੀ ਸ਼ਾਮ 5 ਵਜੇ ਦੇ ਕਰੀਬ ਨੰਗਲ ਵਿੱਚ ਇੱਕ ਮਰਡਰ ਹੋਇਆ ਸੀਗਾ, ਜਿਹਦੇ ਵਿੱਚ ਸਾਡੇ ਵਿਸ਼ਵ ਹਿੰਦੂ ਪਰਿਸ਼ਦ ਦੇ ਜਿਹੜੇ ਪ੍ਰਧਾਨ ਹੈਗੇ ਨੰਗਲ ਦੇ, ਉਹਨਾਂ ਦਾ ਮਰਡਰ ਦੋ ਅਸੇਲੈਂਟਸ ਨੇ ਆ ਕਰਕੇ ਕਰਤਾ ਸੀਗਾ। ਉਸ ਸਿਲਸਿਲੇ 'ਚ ਸਾਡੀ ਤਫਤੀਸ਼ ਜਿਹੜੀ ਹੈਗੀ ਹੈ, ਉਹ ਨਾਲ ਦੇ ਨਾਲ ਸਟਾਰਟ ਕਰਤੀ ਗਈ ਸੀ ਟੀਮਾਂ ਬਣਾ ਕਰਕੇ, ਔਰ ਸਾਡੀ ਟੀਮਾਂ ਨੇ ਕਾਫੀ ਚੰਗੀ ਤਰੀਕੇ ਦੇ ਨਾਲ ਕੰਮ ਕਰਦਿਆਂ ਹੋਇਆਂ ਜਿਹੜਾ ਹੈਗਾ ਉਹ ਬੰਦੇ ਆਇਡੈਂਟੀਫਾਈ ਕਰ ਲਏ ਹੈਗੇ ਨੇ ਔਰ ਅੱਜ ਉਹਨਾਂ ਦੀ ਗ੍ਰਿਫਤਾਰੀ ਵੀ ਕਰ ਲਈ ਹੈਗੀ ਹੈ। ਇਹਦੇ ਵਿੱਚ ਦੋ ਬੰਦੇ ਜਿਹੜੇ ਹੈਗੇ ਨੇ, ਇੱਕ ਹੈਗਾ ਮਨਦੀਪ ਸਿੰਘ ਉਰਫ ਮੰਗੀ ਤੇ ਦੂਜਾ ਹੈਗਾ ਸੁਰਿੰਦਰ ਸਿੰਘ ਉਰਫ ਰਿੱਕਾ। ਇਹ ਦੋਨੋਂ ਜਿਹੜੇ ਸਲੋ ਪਿੰਡ ਦੇ ਰਹਿਣ ਵਾਲੇ ਹੈਗੇ ਨੇ, ਨਵਾਂ ਸ਼ਹਿਰ ਐਸਬੀਐਸ ਨਗਰ ਦੇ। ਇਹਨਾਂ ਦਾ ਅਪਰਾਧਿਕ ਪਿਛੋਕੜ ਹੈਗਾ ਹੈ। ਪਹਿਲਾਂ ਵੀ ਇਹਨਾਂ ਤੇ ਐਨਡੀਪੀਐਸ ਐਕਟ ਦੇ, ਆਰਮਸ ਐਕਟ ਦੇ, ਖੋਹਾਂ ਦੇ ਪਰਚੇ ਹੈਗੇ ਨੇ। ਔਰ ਇਹਨਾਂ ਦੇ ਕੋਲੋਂ ਜਦੋਂ ਆਪਾਂ ਇਹਨਾਂ ਨੂੰ ਫੜਿਆ ਹੈਗਾ, ਦੋ ਵੈਪਨ ਜਿਹੜੇ ਹੈਗੇ ਨੇ, 32 ਬੋਰ ਦੇ ਰਿਵਾਲਵਰ ਆਪਾਂ ਨੂੰ, ਪਿਸਟਲ ਜਿਹੜੇ ਹੈਗੇ ਨੇ, ਉਹ ਬਰਾਮਦ ਹੋਏ ਨੇ ਤੇ ਨਾਲ ਕੁਝ ਜਿੰਦਾ ਕਾਰਤੂਸ ਵੀ ਬਰਾਮਦ ਹੋਏ ਹੈਗੇ। ਇੱਕ ਜਿਹੜੀ ਵਹੀਕਲ ਜਿਹੜਾ TVS Jupiter use ਕੀਤਾ ਗਿਆ ਸੀਗਾ ਕ੍ਰਾਈਮ ਵਿੱਚ, ਉਹ ਵੀ ਇਹਨਾਂ ਦੇ ਕੋਲੋਂ ਬਰਾਮਦ ਹੋ ਗਿਆ।
ਤਾਂ ਬੈਕਗ੍ਰਾਉਂਡ ਲਿੰਕ ਇਹਨਾਂ ਦੇ ਜਿਹੜੇ ਦੱਸੇ ਗਏ ਸੀ ਕੋਈ ਆਈ ਸੀ?
ਜਿਹੜਾ ਹੁਣ ਤੱਕ ਦੀ ਇੰਟਰੋਗੇਸ਼ਨ ਹੈਗੀ, ਹੁਣ ਤੱਕ ਦਾ ਇਹਨਾਂ ਦਾ ਡਿਸਕਲੋਜ਼ਰ ਹੈਗਾ ਹੈ, ਉਸ ਬੇਸ ਤੇ ਇਹਨਾਂ ਦਾ ਇਹ ਕਲੀਅਰ ਹੋ ਗਿਆ ਕਿ ਇਹ ਦਹਿਸ਼ਤਗਰਦ ਦਾ ਮੋਡਿਊਲ ਹੈਗਾ ਔਰ ਬਾਹਰਲੀ ਐਂਟੀਟੀਜ਼ ਜਿਹੜੀਆਂ ਹੈਗੀਆਂ ਨੇ, Portugal based, Pakistan based entities ਜਿਹੜੀਆਂ ਹੈਗੀਆਂ ਨੇ, ਉਹੀ ਇਹਨੂੰ ਚਲਾ ਰਹੀਆਂ ਸੀਗੀਆਂ। They were just foot soldiers. ਜਿਹੜੀ ਆਰਗੇਨਾਈਜੇਸ਼ਨ ਪਿੱਛੇ ਇਨਵੋਲਵਡ ਹੈਗੀ ਹੈ, ਉਹਦੇ ਬਾਰੇ ਹੁਣ ਤਫਤੀਸ਼ ਸਾਡੀ ਜਾਰੀ ਹੈਗੀ ਹੈ। ਕਿਹੜੇ ਬੰਦੇ ਬਾਹਰ ਬੈਠੇ ਜਿਹੜੇ ਇਹਨੂੰ ਆਪਰੇਟ ਕਰ ਰਹੇ ਸੀਗੇ, ਜਿਹੜੇ ਇਹ ਫੁੱਟ ਸੋਲਜਰਸ ਹੈਗੇ ਨੇ, ਮੀਅਰ ਆਪਰੇਟਿਵਸ ਹੈਗੇ ਨੇ, ਜਿਹੜੇ ਬੰਦੇ ਬਾਹਰ ਬੈਠੇ ਹੋਏ ਨੇ, ਉਹੀ ਇਹਨੂੰ ਜਿਹੜਾ ਹੈਗਾ ਪੂਰੀ ਤਰੀਕੇ ਨਾਲ ਸੰਚਾਲਿਤ ਕਰਦੇ ਪਏ ਸੀਗੇ।
ਸਰ, ਮਰਡਰ ਕਰਨ ਦਾ ਕੋਈ ਰੀਜ਼ਨ ਪਤਾ ਲੱਗਿਆ?
ਦੇਖੋ ਜੀ, ਇਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਬੇਸਿਕਲੀ ਜਿਹੜਾ ਹੈਗਾ ਇਹ ਬੰਦੇ ਜਿਹੜੇ ਹੈਗੇ ਨੇ ਹਾਇਰ ਕੀਤੇ ਗਏ ਸੀਗੇ ਫੁੱਟ ਸੋਲਜਰਸ, ਇਹਨਾਂ ਨੂੰ ਪੈਸੇ ਤੇ ਵੈਪਨ ਬਾਹਰੋਂ ਪ੍ਰੋਵਾਈਡ ਕਰਾਏ ਗਏ ਸੀ। ਤੇ ਹੁਣ ਕਿਹੜੇ ਬੇਸ ਤੇ ਜਿਹੜਾ ਹੈਗਾ ਟਾਰਗੇਟ ਦਾ ਸਿਲੈਕਸ਼ਨ ਹੋਇਆ ਹੈਗਾ, ਕਿਉਂ ਹੋਇਆ ਹੈਗਾ, ਇਹ ਸਾਡੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਹੈਗੀ ਉਹਦੇ ਵਿੱਚ ਆਊਗਾ। ਕਿਹੜਾ ਟੈਰਰਿਸਟ ਆਰਗੇਨਾਈਜੇਸ਼ਨ ਇਹਦੇ ਵਿੱਚ ਇਨਵੋਲਵਡ ਹੈ, ਉਹਦੇ ਬਾਰੇ ਵੀ ਜਿਹੜਾ ਹੈ ਤੁਹਾਡੇ ਨਾਲ ਬਾਅਦ ਵਿੱਚ ਖੁਲਾਸਾ ਕਰਾਂਗੇ।
ਸਰ, ਇਹਨਾਂ ਨੇ ਕੋਈ ਪਹਿਲਾਂ ਵੀ ਵਾਰਦਾਤ ਕੀਤੀ ਹੈ ਇਸ ਤੋਂ ਪਹਿਲਾਂ ਹੋਰ ਵੀ?
ਮੈਂ ਤੁਹਾਨੂੰ ਦੱਸਿਆ ਕਿ ਇਸ ਤੋਂ ਪਹਿਲਾਂ ਇਹਨਾਂ ਦਾ ਅਪਰਾਧਿਕ ਪਿਛੋਕੜ ਹੈਗਾ, ਸਨੈਚਿੰਗਸ ਦੇ ਵੀ ਪਰਚੇ ਹੈਗੇ ਨੇ, ਆਰਮਸ ਐਕਟ ਦੇ ਵੀ ਹੈਗੇ, ਐਨਡੀਪੀਐਸ ਐਕਟ ਦੇ ਵੀ ਹੈਗੇ ਨੇ। ਔਰ ਬਾਕੀ ਇਸ ਤੋਂ ਇਲਾਵਾ ਕੋਈ ਹੋਰ ਕਿਸੇ ਟਾਰਗੇਟ ਕਿਲਿੰਗ ਵਿੱਚ ਇਨਵੋਲਵਡ ਹੈ ਜਾਂ ਨਹੀਂ ਹੈ, ਉਸ ਬਾਰੇ ਸਾਡੀ ਤਫਤੀਸ਼ ਜਿਹੜੀ ਜਾਰੀ ਹੈਗੀ ਹੈ। ਜੋ ਵੀ ਉਹਦੇ ਵਿੱਚ ਕੋਈ ਵੀ ਇਨਵੈਸਟੀਗੇਸ਼ਨ ਦੌਰਾਨ ਗੱਲ ਆਏਗੀ, ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ।
ਪੁਲਿਸ ਵੱਲੋਂ ਕਾਰਵਾਈ ਦੌਰਾਨ ਦੋਵਾਂ ਦੋਸ਼ੀਆਂ ਨੂੰ ਕਰ ਲਿਆ ਗਿਆ ਹੈ। ਉਹਨਾਂ ਕੋਲੋਂ 32 ਬੋਰ ਦਾ ਪਿਸਤੌਲਾਂ, ਗੋਲੀ ਸਿੱਕਾ ਤੇ ਇੱਕ ਜੁਪੀਟਰ ਬਰਾਮਦ ਕੀਤੀ ਗਈ ਹੈ, ਜੋ ਕਿ ਘਟਨਾ ਸਮੇਂ ਉਹਨਾਂ ਵੱਲੋਂ ਵਰਤੀ ਗਈ ਸੀ। ਤਾਂ ਤੁਹਾਨੂੰ ਸੁਣਾਉਂਦੇ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ ਨੇ ਐਸਐਸਪੀ ਰੋਪੜ ਗੁਰਲੀਨ ਸਿੰਘ ਖੁਰਾਣਾ। ਮੈਂ jagbani ਟੀਵੀ ਲਈ ਹਰੀਸ਼ ਬਠਲਾ, ਰੋਪੜ।